ਹਰਨਾਮ ਸਿੰਘ ਖਾਲਸਾ ਵੱਲੋਂ ਬੀਜੇਪੀ ਨੂੰ ਸਮਰਥਨ ਦੇਣ ਤੇ ਵਿਵਾਦ ਹੋ ਗਿਆ। shiromani akali dal ਨੇ ਇਸ ਤੇ ਸਵਾਲ ਚੁੱਕ ਦਿੱਤੇ ਨੇ ਕਿ ਇਹ ਹਰਨਾਮ ਸਿੰਘ ਖਾਲਸਾ ਦਾ ਨਿੱਜੀ ਫੈਸਲਾ ਹੈ, akali dal ਦੇ ਵੱਲੋਂ ਇਹ ਪੁੱਛਿਆ ਗਿਆ, ਜਾਂ ਫਿਰ ਦਮਦਮੀ ਟਕਸਾਲ ਬੀਜੇਪੀ ਨੂੰ ਸਮਰਥਨ ਦੇ ਰਹੀ ਹੈ। ਅਜਿਹੇ ਫੈਸਲੇ ਪੰਥ ਲਈ ਖਤਰੇ ਦੀ ਘੰਟੀ ਨੇ, akali dal ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ। ਮਹਾਰਾਸ਼ਟਰ ਸਿੱਖ ਸਮਾਜ ਨੇ ਵਿਧਾਨ ਸਭਾ ਚੋਣਾਂ ਲਈ ਬੀਜੇਪੀ ਦੀ ਅਗਵਾਈ ਵਾਲੇ ਗੱਠਜੋੜ ਨੂੰ ਸਮਰਥਨ ਦਾ ਐਲਾਨ ਕੀਤਾ ਹੈ। ਹਰਨਾਮ ਸਿੰਘ ਖਾਲਸਾ ਮਹਾਰਾਸ਼ਟਰ ਸਿੱਖ ਸਮਾਜ ਦਾ ਹਿੱਸਾ ਨੇ। ਹਰਨਾਮ ਸਿੰਘ ਖਾਲਸਾ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਹਮਾਇਤ ਦਾ ਐਲਾਨ ਕੀਤਾ ਹੈ। ਪ੍ਰੈਸ ਰਿਲੀਜ਼ ਤੇ ਵੀ ਹਰਨਾਮ ਸਿੰਘ ਖਾਲਸਾ ਦੇ ਸਾਈਨ ਨੇ। ਹਰਨਾਮ ਸਿੰਘ ਖਾਲਸਾ ਦਮਦਮੀ ਟਕਸਾਲ ਦੇ ਮੁਖੀ ਵੀ ਨੇ। ਦੱਸ ਦਈਏ ਕਿ akali dal ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਦਮਦਮੀ ਟਕਸਾਲ ਦੇ ਵੱਲੋਂ ਬੀਜੇਪੀ ਦੀ ਅਗਵਾਈ ਵਾਲੇ ਗੱਠਜੋੜ ਦਾ ਸਮਰਥਨ ਕੀਤਾ ਗਿਆ ਮਹਾਰਾਸ਼ਟਰ ਵਿਧਾਨ ਸਭਾ ਚੋਣਾਂ ਦੇ ਵਿੱਚ, ਜਿਸ ਤੇ akali dal ਸਵਾਲ ਚੁੱਕ ਰਿਹਾ ਹੈ। akali dal ਦੇ ਵੱਲੋਂ ਪੁੱਛਿਆ ਵੀ ਗਿਆ ਏ ਕਿ ਹਰਨਾਮ ਸਿੰਘ ਖਾਲਸਾ ਵੱਲੋਂ ਜੋ ਭਾਜਪਾ ਨੂੰ ਸਮਰਥਨ ਦਿੱਤਾ ਗਿਆ ਏ, ਕੀ ਉਹ ਹਰਨਾਮ ਸਿੰਘ ਖਾਲਸਾ ਦਾ ਨਿੱਜੀ ਫੈਸਲਾ ਏ ਜਾਂ ਫਿਰ ਦਮਦਮੀ ਟਕਸਾਲ ਬੀਜੇਪੀ ਨੂੰ ਸਮਰਥਨ ਦੇ ਰਹੀ ਹੈ। akali dal ਨੇ ਇਸ ਤੱਕ ਕਹਿ ਦਿੱਤਾ ਹੈ ਕਿ ਇਹੋ ਜਿਹੇ ਫੈਸਲੇ ਪੰਥ ਦੇ ਲਈ ਖਤਰੇ ਦੀ ਘੰਟੀ ਨੇ। ਮਹਾਰਾਸ਼ਟਰ ਸਿੱਖ ਸਮਾਜ ਨੇ ਵਿਧਾਨ ਸਭਾ ਚੋਣਾਂ ਲਈ ਬੀਜੇਪੀ ਦੀ ਅਗਵਾਈ ਵਾਲੇ ਗੱਠਜੋੜ ਨੂੰ ਸਮਰਥਨ ਦਾ ਐਲਾਨ ਕੀਤਾ ਹੈ ਅਤੇ ਹਰਨਾਮ ਸਿੰਘ ਖਾਲਸਾ ਵੀ ਮਹਾਰਾਸ਼ਟਰ ਸਿੱਖ ਸਮਾਜ ਦਾ ਹਿੱਸਾ ਨੇ। ਅਜਿਹੇ ਦੇ ਵਿੱਚ ਸਵਾਲ ਹੁਣੇ ਉੱਠ ਰਹੇ ਨੇ ਕਿ ਐਜ਼ ਏ ਮਹਾਰਾਸ਼ਟਰ ਸਿੱਖ ਸਮਾਜ ਦਾ ਹਿੱਸਾ ਹੋਣ ਦੇ ਨਾਤੇ ਬੀਜੇਪੀ ਨੂੰ ਸਮਰਥਨ ਦਿੱਤਾ ਗਿਆ ਜਾਂ ਫਿਰ ਦਮਦਮੀ ਟਕਸਾਲ ਦੇ ਮੁਖੀ ਹੋਣ ਦੇ ਨਾਤੇ ਸਮਰਥਨ ਦਿੱਤਾ ਗਿਆ। ਜਥੇਦਾਰ baljit singh daduwal ਸਾਬਕਾ ਪ੍ਰਧਾਨ ਨੇ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। Daduwal ਸਾਹਿਬ, ਸਵਾਗਤ ਹੈ ਤੁਹਾਡਾ ਨਿਊਜ਼ ਅਠਾਰਾਂ ਤੇ। ਤੇ ਖਬਰ ਇਹ ਆ ਰਹੀ ਹੈ ਕਿ ਮਹਾਰਾਸ਼ਟਰ ਦੇ ਵਿੱਚ ਜੋ ਬੀਜੇਪੀ ਦੀ ਅਗਵਾਈ ਵਾਲਾ ਗੱਠਜੋੜ ਹੈ, ਉਸ ਨੂੰ ਮਹਾਰਾਸ਼ਟਰ ਸਿੱਖ ਸਮਾਜ ਦੇ ਵੱਲੋਂ ਸਮਰਥਨ ਦਿੱਤਾ ਗਿਆ ਤੇ ਹਰਨਾਮ ਸਿੰਘ ਖਾਲਸਾ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਸੀ, ਹਮਾਇਤ ਕੀਤੀ ਹੈ। ਤਾਂ ਹੁਣ ਇੱਕ ਪਾਸੇ ਦਮਦਮੀ ਟਕਸਾਲ ਹੈ, ਹਰਨਾਮ ਸਿੰਘ ਖਾਲਸਾ ਉਸ ਦੇ ਮੁਖੀ ਨੇ ਤੇ akali dal ਸਵਾਲ ਚੁੱਕ ਰਿਹਾ। ਤੁਹਾਡਾ ਇਸ ਤੇ ਰਿਐਕਸ਼ਨ ਚਾਹੁੰਦੇ ਆ ਬੀਜੇਪੀ ਨੂੰ ਸਮਰਥਨ ਦੇ ਮਾਮਲੇ 'ਚ।
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਹਰ ਵਿਅਕਤੀ ਆਜ਼ਾਦ ਹੁੰਦਾ, ਕੋਈ ਕਿਸੇ ਵੀ ਪਾਰਟੀ ਨਾਲ ਸਮਰਥਨ ਕਰੇ, ਕਿਸੇ ਦੀ ਸਪੋਰਟ ਕਰੇ, ਕਿਸੇ ਨਾਲ ਅਲਾਇੰਸ ਕਰੇ, ਹਰ ਵਿਅਕਤੀ ਆਜ਼ਾਦ ਹੈ।
ਜੀ
ਦੂਸਰੀ ਗੱਲ ਹੈ, ਜਿੱਥੋਂ ਤੱਕ ਬਾਬਾ ਹਰਨਾਮ ਸਿੰਘ ਦੀ ਗੱਲ, ਉਹ ਇਸ ਵੇਲੇ ਦਮਦਮੀ ਟਕਸਾਲ ਦੇ ਮੁਖੀ ਨੇ।
ਜੀ।
ਉਹਨਾਂ ਨੂੰ ਦਮਦਮੀ ਟਕਸਾਲ ਦੇ ਹੈੱਡਕੁਆਟਰ ਮਹਿਤਾ ਚੌਂਕ ਵਿਖੇ ਦਮਦਮੀ ਟਕਸਾਲ ਮਹਿਤਾ ਚੌਂਕ ਮੁਖੀ ਥਾਪਿਆ ਗਿਆ ਸੀਗਾ।
ਜੀ।
ਉਹਨਾਂ ਨੇ ਜਿਹੜਾ ਇਹ ਸਮਰਥਨ ਕੀਤਾ ਮਹਾਰਾਸ਼ਟਰ ਵਿੱਚ ਬੰਬੇ ਦੀ ਧਰਤੀ ਤੇ,
ਹੂੰ
ਭਾਰਤੀ ਜਨਤਾ ਪਾਰਟੀ ਨੂੰ ਕੀਤਾ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮਹਾਰਾਸ਼ਟਰ ਸਿੱਖ ਸਮਾਜ ਦੇ ਵੱਲੋਂ, ਇਹ ਤਾਂ ਉਹੀ ਸਪਸ਼ਟ ਕਰ ਸਕਦੇ ਨੇ ਕਿ ਉਹਨਾਂ ਨੇ ਮਹਾਰਾਸ਼ਟਰ ਸਿੱਖ ਸਮਾਜ ਵੱਲੋਂ ਕੀਤਾ ਹੈ ਕਿ ਜਾਂ ਦਮਦਮੀ ਟਕਸਾਲ ਵੱਲੋਂ ਉਹਨਾਂ ਨੇ ਸਮਰਥਨ ਕੀਤਾ ਹੈ।
ਜੀ।
ਜਿਹੜਾ akali dal ਦੇ ਸਵਾਲ ਚੁੱਕਣ ਦੀ ਗੱਲ ਹੈ, ਹੁਣ ਤੱਕ ਉਹਨਾਂ ਦਾ shiromani akali dal ਨੂੰ ਵੀ ਸਮਰਥਨ ਰਿਹਾ, ਅਜੇ ਵੀ ਸਮਰਥਨ ਹੈ।
ਹੂੰ
ਸ਼ਾਇਦ ਉਹਨਾਂ ਨੇ ਕਦੇ ਨਹੀਂ ਕਿਹਾ ਕਿ ਅਸੀਂ ਆਪਣਾ ਸਮਰਥਨ ਇਹਨਾਂ ਤੋਂ ਵਾਪਸ ਲਿਆ। ਦਸ ਸਾਲ ਲਗਾਤਾਰ ਇਹਨਾਂ ਦੀ ਸਰਕਾਰ ਰਹੀ ਹੈ ਜਦੋਂ ਬੀਜੇਪੀ ਨਾਲ ਅਲਾਇੰਸ shiromani akali dal ਦੀ, ਤੇ ਉਦੋਂ ਵੀ ਬਾਬਾ ਹਰਨਾਮ ਸਿੰਘ ਦਾ shiromani akali dal ਨੂੰ ਸਮਰਥਨ ਰਿਹਾ।
ਜੀ।
ਤਾਂ ਸਗੋਂ ਕਈ ਵਾਰ ਬੀਜੇਪੀ ਦਾ ਜ਼ਰੂਰ ਉਹਨਾਂ ਨੇ ਵਿਰੋਧ ਕੀਤਾ ਸੀ ਪੰਜਾਬ ਦੇ ਅੰਦਰ ਕਿ ਅਸੀਂ shiromani akali dal ਦਾ ਸਮਰਥਨ ਕਰਦੇ ਹਾਂ, ਨਾ ਕਿ ਬੀਜੇਪੀ ਦਾ ਸਮਰਥਨ ਕਰਦੇ ਹਾਂ।
ਜੀ।
ਇਹ ਬਾਬਾ ਹਰਨਾਮ ਸਿੰਘ ਨੇ ਕਿਹਾ ਸੀਗਾ।
ਹੂੰ
ਹੁਣ ਜਿਹੜਾ ਉਹਨਾਂ ਨੇ ਮਹਾਰਾਸ਼ਟਰ ਦੇ ਵਿੱਚ ਸਮਰਥਨ ਦਿੱਤਾ, ਦੇਖੋ ਜਿੰਨੇ ਵੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਏ ਆ, ਬਾਬਾ ਠਾਕੁਰ ਸਿੰਘ ਜੀ ਤੱਕ ਲੈ ਲਈ, ਉਹਨਾਂ ਨੇ ਕਦੇ ਕਿਸੇ ਨੇ ਵੀ ਕਿਸੇ ਪਾਰਟੀ ਦਾ ਸਮਰਥਨ ਨਹੀਂ ਕੀਤਾ, ਚਾਹੇ ਕੋਈ ਵੀ ਪਾਰਟੀ ਹੋਵੇ।
ਜੀ। ਹੂੰ
ਇਹ ਪਹਿਲੇ ਮੁਖੀ ਬਾਬਾ ਹਰਨਾਮ ਸਿੰਘ ਨੇ ਜਿਨ੍ਹਾਂ ਨੇ ਪਹਿਲਾਂ shiromani akali dal ਦਾ ਵੀ ਸਮਰਥਨ ਕੀਤਾ ਤੇ shiromani akali dal ਉਦੋਂ ਬੀਜੇਪੀ ਦੇ ਨਾਲ ਅਲਾਇੰਸ ਸੀ। ਭਾਵੇਂ ਕਿ ਉਹਨਾਂ ਦੀਆਂ ਸਟੇਟਮੈਂਟਾਂ ਆਉਂਦੀਆਂ ਰਹੀਆਂ ਕਿ ਉਹ ਬੀਜੇਪੀ ਦਾ ਸਮਰਥਨ ਨਹੀਂ ਕਰਦੇ, akali dal ਦਾ ਕਰਦੇ।
daduwal ਸਾਹਿਬ, ਸਵਾਲ ਇਹੀ ਹੈ, ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਇਸ ਦਮਦਮੀ ਟਕਸਾਲ ਦੇ ਮੁਖੀ ਰਹੇ, ਬਾਬਾ ਦੀਪ ਸਿੰਘ ਵੀ ਮੁਖੀ ਰਹੇ ਤੇ ਹੁਣ ਹਰਨਾਮ ਸਿੰਘ ਖਾਲਸਾ।
ਦੇਖੋ ਜੀ, ਇੱਕ ਤਾਂ ਤੁਸੀਂ ਇਹ ਖਿਆਲ ਰੱਖਿਆ ਕਰੋ ਕਿ ਜਦੋਂ ਵੀ ਸੰਤ ਜਰਨੈਲ ਸਿੰਘ ਉਹਨਾਂ ਦਾ ਨਾਂ ਲੈਣਾ, ਉਹਨਾਂ ਨੂੰ ਏਦਾਂ ਨਹੀਂ ਤੁਸੀਂ ਕਹਿਣਾ ਕਿ ਜਰਨੈਲ ਸਿੰਘ ਭਿੰਡਰਾਂ।
ਜੀ।
ਉਹਨਾਂ ਨੂੰ ਸਾਰੀ ਕੌਮ ਕੌਮੀ ਸ਼ਹੀਦ ਮੰਨਦੀ ਹੈ ਤੇ ਉਹਨਾਂ ਨੂੰ akal takht sahib ਤੋਂ ਵੀਹਵੀਂ ਸਦੀ ਦੇ ਮਹਾਨ ਸਿੱਖ ਦਾ ਖਿਤਾਬ ਦਿੱਤਾ ਗਿਆ।
ਜੀ।
ਉਹਨਾਂ ਦਾ ਨਾਂ ਸਤਿਕਾਰ ਨਾਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ।
ਜੀ।
ਉਹ ਸੰਤ ਸਿਪਾਹੀ ਸੀ, ਸਾਰੀ ਕੌਮ ਮੰਨਦੀ ਹੈ।
ਠੀਕ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਦਮਦਮੀ ਟਕਸਾਲ ਦੇ ਮੁਖੀ ਰਹੇ ਨੇ। ਹੁਣ ਸਵਾਲ ਇਹੀ ਪੈਦਾ ਹੋ ਜਾਂਦਾ ਕਿ ਕਿਸੇ ਰਾਜਨੀਤਿਕ ਪਾਰਟੀ ਨੂੰ ਇਸ ਤਰ੍ਹਾਂ ਸਮਰਥਨ ਦੇਣਾ, ਤਾਂ ਉੱਥੇ ਕਈ ਵਾਰ ਸਵਾਲ ਖੜੇ ਹੋ ਜਾਂਦੇ ਨੇ।
ਹਾਂ
ਤੁਹਾਡਾ ਇਸ ਤੇ ਰਿਐਕਸ਼ਨ ਕੀ ਹੈ ਕਿ ਐਜ਼ ਅ ਸਿੱਖ ਸੰਸਥਾ ਕਿਸੇ ਪੋਲੀਟੀਕਲ ਪਾਰਟੀ ਨੂੰ ਸਮਰਥਨ ਕਿੱਥੋਂ ਤੱਕ ਜਾਇਜ਼ ਹੈ?
ਨਹੀਂ ਮੈਂ ਨਹੀਂ ਦੇਖੋ, ਜਦੋਂ ਹੁਣ ਅੱਜ ਦਾ ਸਮਾਂ ਜਿਹੜਾ ਹੈਗਾ, ਪੋਲੀਟਿਕਸ ਜਿਹੜੀ ਆ ਹਰ ਪਾਸੇ ਭਾਰੂ ਆ, ਤੁਹਾਨੂੰ ਵੀ ਪਤਾ ਹੈ। ਧਰਮ ਨੂੰ ਅੱਗੇ ਰੱਖ ਕੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਸਮਰਥਨ ਕਰਨਾ ਕੋਈ ਮਾੜੀ ਗੱਲ ਨਹੀਂ। ਸਭ ਦੇ ਕਿਸੇ ਦਾ ਵੀ ਕਿਸੇ ਨਾਲ ਅਲਾਇੰਸ ਹੋ ਸਕਦਾ, ਕਿਸੇ ਦਾ ਸਮਰਥਨ, ਕਿਸੇ ਦਾ ਵਿਰੋਧ ਵੀ ਹੋ ਸਕਦਾ। ਪਰ ਦਮਦਮੀ ਟਕਸਾਲ ਨੇ ਅੱਜ ਤੱਕ ਕਦੇ ਇਸ ਤਰ੍ਹਾਂ ਦਾ ਸਮਰਥਨ ਜਿਹੜਾ ਸੀ ਉਹ ਨਹੀਂ ਕੀਤਾ।
ਜੀ
ਇਹ ਬਾਬਾ ਹਰਨਾਮ ਸਿੰਘ ਉਹਨਾਂ ਨੇ ਕੀਤਾ। ਉਹਨਾਂ ਨੂੰ ਇਹ ਜ਼ਰੂਰ ਸਪਸ਼ਟ ਕਰ ਦੇਣਾ ਚਾਹੀਦਾ ਕਿ ਉਹ ਦਮਦਮੀ ਟਕਸਾਲ ਦਾ ਇੱਕ ਉਹ ਸੰਤ ਸਮਾਜ ਦੇ ਵੀ ਪ੍ਰਧਾਨ ਨੇ, ਵੀ ਉਹਨਾਂ ਦਾ ਸਮਰਥਨ ਹੈ ਕਿ ਜਾਂ ਮਹਾਰਾਸ਼ਟਰ ਸਿੱਖ ਸਮਾਜ ਦਾ ਸਮਰਥਨ ਹੈ, ਇਹ ਵੀ ਜ਼ਰੂਰ ਸੰਗਤਾਂ ਦੇ ਸਾਹਮਣੇ ਲੈ ਆਉਣਾ ਚਾਹੀਦਾ।
ਜੀ
ਪਰ ਬਾਕੀ ਜਿੱਥੋਂ ਤੱਕ ਹੈ ਕਿ ਹਰ ਸੰਸਥਾ ਤੇ ਹਰ ਵਿਅਕਤੀ ਆਜ਼ਾਦ ਹੈ, ਕੋਈ ਕਿਸੇ ਦਾ ਸਮਰਥਨ ਜਿਹੜਾ ਹੈਗਾ ਤੇ ਵਿਰੋਧ ਹੈ ਉਹ ਕਰ ਸਕਦਾ ਹੈ।
ਠੀਕ ਹੈ, ਚਲੋ ਬਹੁਤ ਧੰਨਵਾਦ baljit singh daduwal ਜੀ।
ਧੰਨਵਾਦ।
ਜਥੇਦਾਰ baljit singh daduwal ਦੇ ਵੱਲੋਂ ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਇਸ ਤੇ ਹਰਨਾਮ ਸਿੰਘ ਖਾਲਸਾ ਹੀ ਸਪਸ਼ਟ ਕਰਨ ਕਿ ਉਹਨਾਂ ਨੇ ਕੀ ਦਮਦਮੀ ਟਕਸਾਲ ਦੇ ਮੁਖੀ ਵਜੋਂ ਜਿਹੜਾ ਇਹ ਸਮਰਥਨ ਦਿੱਤਾ ਹੈ ਜਾਂ ਫਿਰ ਮਹਾਰਾਸ਼ਟਰ ਸਿੱਖ ਸਮਾਜ ਦਾ ਹਿੱਸਾ ਹੋਣ ਦੇ ਨਾਤੇ ਹਰਨਾਮ ਸਿੰਘ ਖਾਲਸਾ ਦੇ ਵੱਲੋਂ ਇਹ ਸਮਰਥਨ ਦਿੱਤਾ ਗਿਆ ਹੈ। ਦੱਸ ਦਈਏ ਕਿ ਹਰਨਾਮ ਸਿੰਘ ਖਾਲਸਾ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਹਮਾਇਤ ਦਾ ਐਲਾਨ ਕੀਤਾ ਹੈ। ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਅਗਵਾਈ ਵਾਲੇ ਗੱਠਜੋੜ ਨੂੰ ਉਹਨਾਂ ਦੇ ਵੱਲੋਂ ਸਮਰਥਨ ਦਿੱਤਾ ਗਿਆ। ਹਾਲਾਂਕਿ ਹਰਨਾਮ ਸਿੰਘ ਖਾਲਸਾ ਦਮਦਮੀ ਟਕਸਾਲ ਦੇ ਵੱਲੋਂ ਪਹਿਲਾਂ ਅਕਾਲੀ ਦਲ ਨੂੰ ਵੀ ਸਮਰਥਨ ਸੀ ਪੰਜਾਬ ਦੇ ਵਿੱਚ, ਤੇ ਉਦੋਂ ਬੀਜੇਪੀ akali dal ਦੀ ਭਾਈਵਾਲ ਪਾਰਟੀ ਸੀ, ਤੇ ਹੁਣ akali dal ਦੇ ਵੱਲੋਂ ਹੀ ਇਸ ਤੇ ਸਵਾਲ ਚੁੱਕੇ ਗਏ ਨੇ। ਤਾਂ ਸਿੱਖ ਸਮਾਜ ਮਹਾਰਾਸ਼ਟਰ ਦੇ ਵੱਲੋਂ ਵਿਧਾਨ ਸਭਾ ਚੋਣਾਂ ਲਈ ਬੀਜੇਪੀ ਦੀ ਅਗਵਾਈ ਵਾਲੇ ਗੱਠਜੋੜ ਨੂੰ ਸਮਰਥਨ ਦੇਣ ਤੇ ਸਵਾਲ ਉੱਠ ਰਹੇ ਨੇ। akali dal ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਜਿਸ ਢੰਗ ਦੇ ਨਾਲ baljit singh daduwal ਵੀ ਸਾਡੇ ਨਾਲ ਜੁੜੇ, ਉਹਨਾਂ ਨੇ ਕਿਹਾ ਕਿ ਪਹਿਲਾਂ ਕਦੇ ਅਜਿਹਾ ਨਹੀਂ ਹੋਇਆ ਕਿ ਜੋ ਦਮਦਮੀ ਟਕਸਾਲ ਹੈ ਉਹ ਇਸ ਢੰਗ ਦੇ ਨਾਲ ਕਿਸੇ ਦਾ ਸਮਰਥਨ ਕਰੇ, ਪਰ akali dal ਦਾ ਵੀ ਜਦੋਂ ਹਰਨਾਮ ਸਿੰਘ ਖਾਲਸਾ ਮੁਖੀ ਸੀ ਉਦੋਂ akali dal ਦਾ ਵੀ ਸਮਰਥਨ ਕੀਤਾ ਗਿਆ ਤੇ ਹੁਣ ਬੀਜੇਪੀ ਦਾ ਵੀ ਸਮਰਥਨ ਕੀਤਾ ਗਿਆ। ਤੇ ਇਹ ਬਿਹਤਰ ਹਰਨਾਮ ਸਿੰਘ ਖਾਲਸਾ ਹੀ ਦੱਸ ਸਕਦੇ ਨੇ ਕਿ ਉਹਨਾਂ ਨੇ ਐਜ਼ ਏ ਦਮਦਮੀ ਟਕਸਾਲ ਦੇ ਮੁਖੀ ਹੋਣ ਦੇ ਨਾਤੇ ਇਹ ਸਮਰਥਨ ਕੀਤਾ ਏ ਜਾਂ ਫਿਰ ਇਹ ਸਮਰਥਨ ਮਹਾਰਾਸ਼ਟਰ ਸਿੱਖ ਸਮਾਜ ਦਾ ਹਿੱਸਾ ਹੋਣ ਦੇ ਨਾਤੇ ਕੀਤਾ ਏ। ਹਾਲਾਂਕਿ ਸਵਾਲ akali dal ਨੇ ਚੁੱਕੇ ਨੇ। akali dal ਨੇ ਕਿਹਾ ਕਿ ਅਜਿਹੇ ਫੈਸਲੇ ਪੰਥ ਲਈ ਖਤਰੇ ਦੀ ਘੰਟੀ ਨੇ ਅਤੇ ਬੀਜੇਪੀ ਨੂੰ ਸਮਰਥਨ ਦੇਣ ਤੇ ਸਵਾਲ ਚੁੱਕ ਦਿੱਤੇ ਨੇ akali dal ਦੇ ਵੱਲੋਂ। ਦਮਦਮੀ ਟਕਸਾਲ ਬੀਜੇਪੀ ਨੂੰ ਸਮਰਥਨ ਕਿਉਂ ਦੇ ਰਹੀ ਹੈ, ਇਹ ਸਵਾਲ akali dal ਦੇ ਵੱਲੋਂ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਪੰਥ ਲਈ ਅਜਿਹਾ ਕਰਨਾ ਖਤਰੇ ਦੀ ਘੰਟੀ ਹੈ। ਹਰਨਾਮ ਸਿੰਘ ਖਾਲਸਾ ਮੁਖੀ ਨੇ ਦਮਦਮੀ ਟਕਸਾਲ ਦੇ। ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਦਮਦਮੀ ਟਕਸਾਲ ਮਹਿਤਾ ਚੌਂਕ ਜਿੱਥੇ ਹੈੱਡਕੁਆਟਰ ਹੈ ਦਮਦਮੀ ਟਕਸਾਲ ਦਾ, ਬਾਬਾ ਦੀਪ ਸਿੰਘ ਇਸ ਦੇ ਮੁਖੀ ਰਹੇ, ਜਰਨੈਲ ਸਿੰਘ ਭਿੰਡਰਾਂ ਵਾਲੇ ਇਸ ਦੇ ਮੁਖੀ ਰਹੇ, ਠਾਕਰ ਸਿੰਘ ਇਸ ਦੇ ਮੁਖੀ ਰਹੇ। ਤਮਾਮ ਹੁਣ ਤੱਕ ਜਿਹੜੀ ਦਮਦਮੀ ਟਕਸਾਲ ਹੈ ਅੱਗੇ ਤੋਂ ਅੱਗੇ ਮੁਖੀ ਜਿਹੜੇ ਨੇ ਉਹ ਥਾਪੇ ਜਾਂਦੇ ਨੇ ਤੇ ਮੌਜੂਦਾ ਮੁਖੀ ਹਰਨਾਮ ਸਿੰਘ ਖਾਲਸਾ ਨੇ ਦਮਦਮੀ ਟਕਸਾਲ ਦੇ। ਤੇ ਇਸ ਵੇਲੇ ਵਿਵਾਦ ਇਹ ਪੈਦਾ ਹੋ ਗਿਆ ਹੈ ਕਿ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਨੂੰ ਸਮਰਥਨ ਦਿੱਤਾ ਗਿਆ ਏ ਹਰਨਾਮ ਸਿੰਘ ਖਾਲਸਾ ਦੇ ਵੱਲੋਂ। ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਉਸ ਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਮੌਜੂਦ ਹੁੰਦੇ ਨੇ। ਹਾਲਾਂਕਿ ਮਹਾਰਾਸ਼ਟਰ ਸਿੱਖ ਸਮਾਜ ਦਾ ਵੀ ਹਿੱਸਾ ਨੇ ਹਰਨਾਮ ਸਿੰਘ ਖਾਲਸਾ ਤੇ ਉਹਨਾਂ ਦੇ ਵੱਲੋਂ ਇਹ ਸਮਰਥਨ ਦਿੱਤਾ ਗਿਆ ਹੈ ਤੇ ਉਸ ਦੇ ਵਿੱਚ ਹਰਨਾਮ ਸਿੰਘ ਖਾਲਸਾ ਦਾ ਹੋਣਾ akali dal ਦੇ ਵੱਲੋਂ ਸਵਾਲ। ਹਾਲਾਂਕਿ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ ਤੇ ਦੇਖਣਾ ਹੋਏਗਾ ਹਰਨਾਮ ਸਿੰਘ ਖਾਲਸਾ ਦੇ ਇਸ ਤੇ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ। ਤੇ